ਹਾਂਜੀ, ਹੁਣ ਜੋ ਕਮਲ ਕੌਰ ਤੋਂ ਬਾਅਦ ਬਈ ਦੀਪਕ ਲੁਥਰਾ ਦਾ ਨੰਬਰ ਲੱਗ ਗਿਆ ਜੋ।
ਵੀਡੀਓ ਮੈਂ ਵੈਦਾ ਦੀ ਬਣਾਈ ਸੀਗੀ। ਕੁਝ ਵੀਡੀਓ ਮੈਂ ਡਬਲ ਮੀਨਿੰਗ ਬਣਾਉਂਦੀ ਹੁੰਦੀ ਸੀ, ਜੋ ਕਿ ਮੈਂ ਹੁਣ ਨਹੀਂ ਬਣਾਉਂਦੀ। ਹੁਣ ਮੈਂ ਕੰਟੈਂਟ ਆਪਣਾ ਚੇਂਜ ਕਰ
ਪਹਿਲਾਂ ਤੁਸੀਂ ਡਬਲ ਮੀਨਿੰਗ ਕੰਟੈਂਟ ਉਹ ਪਾ ਰਹੇ ਸੀ?
ਹਾਂਜੀ, ਮੈਂ ਆਪ ਸਾਰੇ ਕਿਤੇ ਮੰਨਿਆ ਸੀ। ਮੈਂ ਇੱਥੋਂ ਤੱਕ ਕਿ ਮੇਰੇ ਕੋਲ ਲਿਖਤੀ ਰੂਪ 'ਚ ਬਿਆਨ ਵੀ ਹੈਗੇ ਆ ਕਿ ਮੈਂ ਡਬਲ ਮੀਨਿੰਗ ਵੀਡੀਓ ਬਣਾਈਆਂ, ਉਹ ਅੱਜ ਤੋਂ ਬਾਅਦ ਨਹੀਂ ਬਣਾਵਾਂਗੀ।
ਇਹ ਦੀਪਿਕਾ ਲੁਥਰਾ, ਇਹਨੂੰ ਇਹ ਲਾਸਟ ਵਾਰਨਿੰਗ ਹੈ ਇਸ ਵੀਡੀਓ ਰਾਹੀਂ। ਜ਼ਰੂਰੀ ਨਹੀਂ ਹੈਗਾ ਵੀ ਮੁੜ ਕੇ ਵੀ ਇਹ ਨਹੀਂ ਹੈਗਾ ਵੀ ਇਕੱਲੀ ਬਠਿੰਡੇ ਹੀ ਪਾਰਕਿੰਗ ਆ, ਪਾਰਕਿੰਗਾਂ ਹੋਰ ਵੀ ਸ਼ਹਿਰਾਂ 'ਚ ਸਾਰਿਆਂ 'ਚ ਹੀ ਹੈਗੀਆਂ।
ਮੈਨੂੰ ਇਹ ਨਹੀਂ ਪਤਾ ਸੀ ਕਿ ਅੰਮ੍ਰਿਤਪਾਲ ਜੀ ਨੇ ਇਹਨਾਂ ਨੂੰ ਮਾਰਿਆ, ਇਹ ਵੀ ਕਰ ਸਕਦੇ ਨੇ, ਇਹ ਮਾਰਨ ਵਾਲਾ ਵੀ ਸੀਨ ਕਰ ਸਕਦੇ ਨੇ। ਪਰ ਇਹਨਾਂ ਨੇ ਜਿਸ ਹਿਸਾਬ ਨਾਲ ਮੈਨੂੰ ਧਮਕੀ ਦਿੱਤੀ ਨਾ, ਪਾਰਟ 1 ਪਾਰਟ 2 ਲਿਖ ਕੇ ਮੈਨੂੰ ਧਮਕੀ ਦਿੱਤੀ ਨਾ ਕਿ ਦੂਸਰਾ ਨੰਬਰ ਲੱਗਣਾ ਵਾ ਦੀਪਿਕਾ ਲੁਥਰਾ ਦਾ। ਪਹਿਲਾਂ ਮੈਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਹੁੰਦਾ ਸੀ। ਪਹਿਲਾਂ ਮੈਂ ਕਿਸੇ ਦੇ ਕਹਿਣੇ ਤੇ ਕਿ ਤੇਰੇ ਨਾਲ ਵਿਊ ਆਣਗੇ, ਇੱਦਾਂ ਇੱਦਾਂ ਬੋਲ, ਇੱਦਾਂ ਕਰ, ਮੈਂ ਕਿਸੇ ਦੇ ਕਹਿਣ ਤੇ ਵੀਡੀਓ ਬਣਾਤੀ ਸੀ। ਪਰ ਮੈਨੂੰ ਇਹ ਨਹੀਂ ਪਤਾ ਸੀਗਾ ਕਿ ਇਹ ਚੀਜ਼ ਮੇਰੇ ਉੱਤੇ ਭਾਰੀ ਪੈ ਜਾਣੀ। ਮੈਂ ਪਰ ਉਹ ਚੀਜ਼ ਦੀ ਮਾਫੀ ਹਾਲੇ ਵੀ ਮੰਗਣ ਦੀ ਆ ਜੋ ਮੈਂ ਡਿਲੀਟ ਵੀ ਕਰਤਾ, ਮੇਰੀ ਆਈਡੀ ਤੇ ਹੈ ਵੀ ਨਹੀਂ। ਹੁਣ ਲੋਕੀ ਆਪਣੀ ਪੇਜਾਂ ਤੇ ਪਾਈ ਜਾਣਗੇ, ਉਹ ਵੀਡੀਓ ਨੂੰ ਡਾਊਨਲੋਡ ਕਰਕੇ ਰੱਖਿਆ ਹੋਇਆ ਉਹਨਾਂ ਨੇ ਤੇ ਆਪਣੇ ਪੇਜਾਂ ਤੇ ਪੋਸਟ ਕਰੀ ਜਾਣਗੇ, ਐਡਿਟ ਕਰ ਕਰਕੇ ਕਰੀ ਜਾਣਗੇ। ਇਹ 'ਚ ਮੇਰਾ ਤਾਂ ਕੋਈ ਕਸੂਰ ਨਹੀਂ ਨਾ ਹੈਗਾ। ਕਹਿੰਦੇ ਕਿ ਤੁਸੀਂ ਅੰਮ੍ਰਿਤਸਰ ਤੋਂ ਨਿਕਲ ਜਾਓ, ਅੰਮ੍ਰਿਤਸਰ
ਨਹੀਂ ਤਾਂ ਤੁਸੀਂ ਕੋਈ ਕੰਟੈਂਟ ਨਹੀਂ ਅਪਲੋਡ ਕੀਤਾ?
ਮੈਂ ਕੰਟੈਂਟ ਅਪਲੋਡ ਕੀਤਾ ਜੋ ਕਿ ਫੈਮਿਲੀ ਨੂੰ ਪਸੰਦ ਆਉਂਦਾ ਹੈ, ਜੋ ਕਿ ਲੋਕੀ ਨਹੀਂ, ਆਪਾਂ ਕੁਝ ਫਨੀ ਟਾਈਪ ਕਰਦੇ ਆ।
ਡਬਲ ਮੀਨਿੰਗ ਅਸ਼ਲੀਲ ਕੰਟੈਂਟ
ਹੁਣ ਤੁਸੀਂ ਮੇਰੇ ਆਈਡੀ ਤੇ ਦੇਖ ਸਕਦੇ ਹੋ ਜਾ ਕੇ।
ਸੋਸ਼ਲ ਮੀਡੀਆ ਇਨਫਲੂਐਂਸਰ ਜਾਂ ਇਹ ਕਹਿ ਲਈਏ ਕਿ ਅਸ਼ਲੀਲ ਜਾਂ ਫਿਰ ਡਬਲ ਮੀਨਿੰਗ ਕੰਟੈਂਟ ਦੇ ਲਈ ਫੇਮਸ ਕਮਲ ਕੌਰ ਭਾਬੀ ਦੇ ਕਤਲ ਤੋਂ ਬਾਅਦ ਹੁਣ ਜਿਹੜੀ ਧਮਕੀ ਹੈ ਉਹ ਅੰਮ੍ਰਿਤਪਾਲ ਮਹਿਰੋ ਵੱਲੋਂ ਦੀਪਿਕਾ ਲੂਥਰਾ, ਅੰਮ੍ਰਿਤਸਰ ਵਾਸੀ ਇਹ ਨੌਜਵਾਨ ਬੱਚੀ ਜਿਹੜੀ ਹੈ, ਜੋ ਕਿ ਇਸੇ ਤਰ੍ਹਾਂ ਦਾ ਕੰਟੈਂਟ ਜਿਹੜਾ ਜਿਸ ਵੱਲੋਂ ਪਾਇਆ ਜਾਂਦਾ ਸੀ, ਪਰ ਇਸ ਨੂੰ ਬੁਲਾਇਆ ਗਿਆ, ਇਸ ਨੂੰ ਧਮਕੀ ਦਿੱਤੀ ਗਈ, ਇਸ ਨੂੰ ਹਾਇਰ ਕੀਤਾ ਗਿਆ। ਤੁਹਾਨੂੰ ਕੀ ਘਟਨਾ ਵਾਪਰੀ ਜਦੋਂ ਤੁਹਾਨੂੰ ਅੰਮ੍ਰਿਤਪਾਲ ਮਹਿਰੋ ਹੋਰਾਂ ਨੇ ਹਾਇਰ ਕੀਤਾ ਸੀ, ਕੀ ਘਟਨਾ ਵਾਪਰੀ ਸੀ?
ਇਹਨਾਂ ਨੇ ਮੈਨੂੰ ਧੋਖੇ ਨਾਲ ਬੁਲਾਇਆ ਸੀ। ਮੈਨੂੰ ਮੋਗੇ ਦਾ ਕਿਹਾ ਸੀਗਾ ਇਹਨਾਂ ਨੇ, ਪ੍ਰਮੋਸ਼ਨ ਦੇ ਰਿਗਾਰਡਿੰਗ ਬੁਲਾਇਆ ਸੀ ਕਿ ਤੁਹਾਡੇ ਇੱਥੇ ਸਾਡੇ ਪ੍ਰਮੋਸ਼ਨ ਕਰਨੀ ਹੈ, ਕਿ ਮਤਲਬ ਫੋਨਾਂ ਦੀ ਪ੍ਰਮੋਸ਼ਨ ਕਰਨੀ ਹੈ, ਆਪਾਂ ਬਾਹਰ ਹੀ ਸੇਲ ਕਰਦੇ ਹਾਂ, ਸਾਡੀ ਕੋਈ ਦੁਕਾਨ ਨਹੀਂ ਹੈਗੀ। ਤੇ ਇਹਨਾਂ ਨੇ ਮੈਨੂੰ ਮੋਗੇ ਬੁਲਾਇਆ ਸੀ ਤੇ ਅਗਲੇ ਦਿਨ ਸਵੇਰੇ ਮੈਨੂੰ ਫੋਨ ਆਇਆ। ਸਾਡੇ ਨਾਲ ਇਹਨਾਂ ਨੇ ਸਾਰੀ ਡੀਲ ਪੱਕੀ ਹੋ ਗਈ ਸੀ। ਇਹਨਾਂ ਨੇ 2000 ਰੁਪਇਆ ਵੀ ਮੈਨੂੰ ਅਕਾਊਂਟ 'ਚ ਪਾਤਾ ਸੀ ਤੇ ਇਹ ਮੈਨੂੰ ਫਾਈਨਲ ਹੋ ਗਿਆ ਕਿ ਇਹਨਾਂ ਨੇ ਪੱਕੇ ਕਰਵਾਉਣੀ ਹੈਗੀ ਹੈ ਵੀਡੀਓ। ਤੇ ਇਹ ਮੁੜ ਕੇ ਫੋਨ ਆਇਆ, ਆਪਾਂ ਤੁਹਾਡੇ ਅੰਮ੍ਰਿਤਸਰ ਆ ਗਏ ਆ ਫੋਨ ਵੇਚਣ ਵਾਸਤੇ। ਸਵੇਰੇ ਸਵੇਰੇ ਫੋਨ ਆਇਆ ਮੈਨੂੰ 8 ਵਜੇ ਕਿ ਤੁਹਾਡੇ ਅੰਮ੍ਰਿਤਸਰ ਆ ਗਏ ਆ ਤੇ ਤੁਸੀਂ ਨਾ ਜਲਦੀ ਆ ਜਾਣਾ, ਆਪਾਂ ਜਾਣਾ ਹੈਗਾ ਕਿਤੇ। ਤੇ ਕਹਿੰਦੇ ਤੁਸੀਂ ਤਰਨ ਤਾਰਨ ਨਾ ਚੇਤੇ ਕਲਾਂ ਪਿੰਡ ਹੈਗਾ, ਉੱਥੇ ਆਏ। ਇਹਨਾਂ ਨੇ ਲੋਕੇਸ਼ਨ ਭੇਜੀ ਸੀ। ਕਹਿੰਦੇ ਤੁਸੀਂ ਆਪਣੀ ਲੋਕੇਸ਼ਨ ਭੇਜੋ, ਆਪਾਂ ਉੱਥੇ ਆਏ ਨੇ। ਮੈਂ ਕਿਹਾ ਨਹੀਂ, ਕੋਈ ਗੱਲ ਨਹੀਂ, ਆਪਾਂ ਉੱਥੇ ਆਏ ਨੇ, ਉੱਥੇ ਜੇ ਤੁਹਾਡੀ ਲੋਕੇਸ਼ਨ ਹੈਗੀ ਹੈ ਪ੍ਰੋਪਰ ਵਧੀਆ। ਤੇ ਕਹਿੰਦੇ ਆਪਾਂ ਫੋਨ ਵੇਚਣ ਆਏ, ਫਿਰ ਉਹ ਘਰੇ ਹੀ ਆ ਜਾਓ, ਘਰੇ ਹੀ ਆ ਜਾਓ। ਮਤਲਬ ਕਿ ਮੈਂ ਕਿਹਾ ਘਰ ਦੇ ਵਿੱਚ ਵੀਡੀਓ ਬਣਾ ਦੇਣਗੇ? ਕਹਿੰਦੇ ਹਾਂਜੀ ਹਾਂਜੀ, ਬਣਾ ਦੇਣਗੇ, ਰੂਮ ਮਿਲ ਜਾਏਗਾ। ਤੇ ਸਾਨੂੰ ਉੱਥੇ ਬੁਲਾਇਆ ਇਹਨਾਂ ਨੇ ਤੇ ਮੈਨੂੰ ਆਪਾਂ ਚਲੇ ਗਏ ਸਾਰੇ ਜਾਣੇ, ਮੈਂ ਤੇ ਮੇਰੇ ਜਿਹੜੇ ਹੈਗੇ ਸੀ ਵੀਡੀਓ ਬਣਾਉਣ ਵਾਲੇ, ਮਤਲਬ ਕਿ ਸ਼ੂਟ ਕਰਦੇ ਆ ਜਿਹੜਾ।
ਟੀਮ ਜਿਹੜੀ ਤੁਹਾਡੀ ਹੈ ਨਾ,
ਹਾਂਜੀ, ਤੇ ਆਪਾਂ ਚਲੇ ਗਏ ਤੇ ਇਹਨਾਂ ਨੇ ਉੱਥੇ ਜਾਂਦੇ ਹੀ ਸਾਨੂੰ ਗੱਡੀ ਅੱਗੇ ਭੀੜੀ ਜਿਹੀ ਸੜਕ ਸੀਗੀ, ਉਹ ਕਿਸੇ ਸਰਪੰਚ ਦਾ ਘਰ ਹੈਗਾ ਸੀ ਤੇ ਇਹ ਭੀੜੀ ਜਿਹੀ ਸੜਕ ਹੈਗੀ ਸੀ ਤੇ ਉਹ ਉੱਥੇ ਗੱਡੀ ਲਵਾਤੀ ਇਹਨਾਂ ਨੇ ਤੇ ਅੱਗੇ ਗੱਡੀ ਲਾਤੀ ਕਿ ਸਾਡੀ ਗੱਡੀ ਨਾ ਨਿਕਲ ਪਾਵੇ।
ਚਲੋ ਗੱਡੀ ਭੱਜਣ ਨੂੰ ਰਾਹ ਨਾ ਲੱਭੇ।
ਹਾਂਜੀ, ਤੇ ਇਹਨਾਂ ਨੇ ਫਿਰ ਕੀ ਕੀਤਾ, ਇਹਨਾਂ ਨੇ ਮੈਨੂੰ ਜ਼ਬਰਦਸਤੀ ਕੱਢਿਆ, ਓਏ ਨਿਕਲ ਬਾਹਰ। ਅੱਗੇ ਡਰਾਈਵਰ ਨੂੰ ਕਿਹਾ ਚਾਬੀ ਫੜਾ ਇੱਧਰ, ਨਿਕਲ ਬਾਹਰ ਤੂੰ। ਤੇ ਸਾਨੂੰ ਉੱਥੇ ਬਾਹਰ ਕੱਢ ਕੇ ਮਤਲਬ ਕਿ ਉੱਧਰ ਲੈ ਕੇ ਗਏ। ਫਿਰ ਵੀਡੀਓ ਸਟਾਰਟ ਕਰਤੀ, ਬਿਠਾਇਆ ਤੇ ਪਹਿਲਾਂ ਇਹਨਾਂ ਨੇ ਗੱਲ ਕੀਤੀ ਕਿ ਤੁਸੀਂ ਕੀ ਨਾਮ ਉਹਦਾ, ਤੁਸੀਂ ਵੀਡੀਓ ਪਾਉਂਦੇ ਏ। ਤੇ ਮੈਂ ਕਿਹਾ ਹੁਣ ਮੈਂ ਵੀਡੀਓ ਜੇ ਪਾਉਂਦੀ ਹਾਂ, ਜੇ ਤੁਹਾਨੂੰ ਲੱਗਦਾ ਤਾਂ ਤੁਸੀਂ ਡਿਲੀਟ ਕਰ ਦਿਓ, ਮੈਂ ਉਹ ਦੁਬਾਰਾ ਨਹੀਂ ਪੋਸਟ ਕਰਾਂਗੀ। ਤੇ ਕਹਿੰਦਾ ਨਹੀਂ, ਵੀਡੀਓ ਨਹੀਂ ਡਿਲੀਟ ਕਰਾਉਣੀ, ਤੁਹਾਡੀ ਆਈਡੀ ਡਿਲੀਟ ਕਰਾਉਣੀ ਹੈਗੀ ਹੈ। ਤੇ ਮੈਂ ਕਿਹਾ ਸਰ, ਆਈਡੀ ਡਿਲੀਟ ਨਹੀਂ ਹੋਊਗੀ। ਤੇ ਉਹ ਕਹਿੰਦਾ ਕਿਉਂ ਨਹੀਂ ਹੋਊਗੀ? ਕਹਿੰਦਾ ਇੱਥੇ ਬੈਠੇ ਸਾਰਾ ਕੁਝ ਹੋਊਗਾ। ਤੇ ਮੈਂ ਕਿਹਾ ਮੈਂ ਪੈਸੇ ਲਿੱਤੇ ਹੋਏ ਆ ਜਿੰਨਾਂ ਕੋਲੋਂ, ਕਿੰਨੇ ਸਾਰੇ ਪੈਸੇ ਲਿੱਤੇ ਆ, ਜੇ ਅਗਲੇ ਬੰਦੇ ਨੇ ਜੇ ਵੀਡੀਓ ਕਰਵਾਈ ਆ, ਉਹ ਮੈਨੂੰ ਤਾਂ ਬੋਲੇਗਾ ਹੀ। ਕਹਿੰਦਾ ਮੇਰਾ ਨੰਬਰ ਦੇ ਦਿਓ। ਤੇ ਮੈਂ ਕਹਿੰਦਾ ਤੁਸੀਂ ਆਈਡੀ ਡਿਲੀਟ ਕਰੋ। ਮੈਂ ਕਿਹਾ ਆਈਡੀ ਡਿਲੀਟ ਨਹੀਂ ਮੈਂ ਕਰ ਸਕਦੀ, ਇੰਨੀ ਮਿਹਨਤ ਦਾ ਮੇਰਾ ਕੰਮ ਹੈਗਾ, ਤੁਸੀਂ ਵੀਡੀਓ ਡਿਲੀਟ ਕਰਾ ਲਓ। ਤੇ ਇਹਨਾਂ ਨੇ ਆਪ ਹੀ ਫੋਨ ਫੜ ਕੇ ਵੀਡੀਓ ਡਿਲੀਟ ਕਰ ਲਈਆਂ ਤੇ ਇਹਨਾਂ ਨੇ ਪਿੱਛੇ ਕਿਰਪਾਨ ਰੱਖ ਕੇ ਆਪਣੀ।
ਕਿਸ ਗੱਲ ਤੇ ਨਾਰਾਜ਼ਗੀ, ਕਿਸ ਗੱਲ ਤੇ ਜ਼ਾਹਰ ਕੀਤੀ ਜਾ ਰਹੀ ਸੀ?
ਆਪਾਂ ਵੀਡੀਓ ਮੈਂ ਵੈਦਾ ਦੀ ਬਣਾਈ ਸੀਗੀ, ਕੁਛ ਵੀਡੀਓ ਮੈਂ ਡਬਲ ਮੀਨਿੰਗ ਬਣਾਉਂਦੀ ਹੁੰਦੀ ਸੀ, ਜੋ ਕਿ ਮੈਂ ਹੁਣ ਨਹੀਂ ਬਣਾਉਂਦੀ, ਹੁਣ ਮੈਂ ਕੰਟੈਂਟ ਆਪਣਾ ਚੇਂਜ ਕਰ ਲਿੱਤਾ।
ਤਾਂ ਪਹਿਲਾਂ ਤੁਸੀਂ ਡਬਲ ਮੀਨਿੰਗ ਕੰਟੈਂਟ ਉਹ ਪਾ ਰਹੇ ਸੀਗੇ।
ਹਾਂਜੀ, ਮੈਂ ਆਪ ਸਾਰੇ ਕਿਤੇ ਮੰਨਿਆ ਸੀ, ਮੈਂ ਇੱਥੋਂ ਤੱਕ ਕਿ ਮੇਰੇ ਕੋਲ ਲਿਖਤੀ ਰੂਪ 'ਚ ਬਿਆਨ ਵੀ ਹੈਗੇ ਆ ਕਿ ਮੈਂ ਡਬਲ ਮੀਨਿੰਗ ਵੀਡੀਓ ਬਣਾਈਆਂ, ਉਹ ਅੱਜ ਤੋਂ ਬਾਅਦ ਨਹੀਂ ਬਣਾਵਾਂਗੀ। ਤੇ ਸਾਈਬਰ ਕ੍ਰਾਈਮ ਵਾਲਿਆਂ ਨੇ ਮੇਰੀ, ਇਹ 2 ਮਹੀਨੇ, 2 ਤੋਂ 3 ਮਹੀਨੇ ਪਹਿਲਾਂ ਦੀ ਗੱਲ ਹੈਗੀ ਹੈ।
ਇਹ ਕਿੰਨੀ ਦੇਰ ਪਹਿਲਾਂ ਦੀ ਗੱਲ ਹੈ ਜੀ? ਅੰਮ੍ਰਿਤਪਾਲ ਮਹਿਰੋ ਨਾਲ ਤੁਹਾਡੀ ਮੁਲਾਕਾਤ ਹੋਈ, ਉਹਨਾਂ ਵੱਲੋਂ ਤੁਹਾਨੂੰ ਥ੍ਰੈਟ ਕੀਤਾ ਗਿਆ, ਤੁਹਾਡੀ ਵੀਡੀਓ ਡਿਲੀਟ ਕਰਵਾਈਆਂ ਗਈਆਂ। 2 ਮਹੀਨੇ ਪਹਿਲਾਂ ਇਹ ਮੁਲਾਕਾਤ ਹੋਈ ਸੀ। ਉਸ ਤੋਂ ਬਾਅਦ ਤੁਸੀਂ ਕੋਈ ਡਬਲ ਮੀਨਿੰਗ ਵਾਲਾ ਕੰਟੈਂਟ ਕੋਈ ਅਪਲੋਡ ਕੀਤਾ?
ਨਾ, ਇਹਨਾਂ ਨੇ ਜੋ ਕਿਹਾ ਸੀ ਆਪਾਂ ਉਹ ਵੀਡੀਓ ਡਿਲੀਟ ਕਰਤੀਆਂ, ਸਾਰਾ ਕੁਝ ਵੀਡੀਓ ਡਿਲੀਟ ਕਰਤੀਆਂ। ਇਹਨਾਂ ਦੇ ਕਹਿਣ ਦੇ ਮੈਂ ਡਬਲ ਮੀਨਿੰਗ ਸਾਰੀਆਂ ਵੀਡੀਓ ਮੈਂ ਕਹਿਤਾ ਕਿ ਮੈਂ ਅੱਜ ਤੋਂ ਬਾਅਦ ਨਹੀਂ ਪੋਸਟ ਕਰਾਂਗੀ। ਤੇ ਇਹਨਾਂ ਨੇ ਪੁਲਿਸ ਕੰਪਲੇਂਟ ਵੀ ਕੀਤੀ ਸੀ, ਉੱਥੇ ਵੀ ਆਪਾਂ ਜਾ ਕੇ ਮਤਲਬ ਕਿ ਕਾਫੀ ਸਾਰੇ ਡੀਐਸਪੀ ਸਰ ਬੈਠੇ ਸੀਗੇ ਇਹਨਾਂ ਦੇ ਮਤਲਬ ਨਾਲ ਹੀ ਸਾਡੇ।
ਤੁਹਾਨੂੰ ਰਿਅਲਾਈਜ਼ ਹੋਇਆ ਸੀ ਕਿ ਤੁਸੀਂ ਦਬਾਅ ਦੇ ਚੱਲਦੇ ਆ ਕਹਿਤਾ ਕਿ ਹਾਂ ਮੈਂ ਹੁਣ ਡਬਲ ਮੀਨਿੰਗ ਨਹੀਂ ਕਰਾਂ?
ਮੈਨੂੰ ਉਹਨਾਂ ਨੇ ਇੱਕ ਤਾਂ ਮੈਨੂੰ ਰਿਅਲਾਈਜ਼ ਵੀ ਹੋਇਆ ਸੀ, ਮੇਰੀ ਫੈਮਿਲੀ ਨੇ ਜਦੋਂ ਕਿਹਾ ਮੈਨੂੰ ਉਦੋਂ ਰਿਅਲਾਈਜ਼ ਹੋਇਆ ਸੀ, ਪਰ ਇਹਨਾਂ ਨੇ ਮੈਨੂੰ ਧੋਖੇ ਨਾਲ ਬੁਲਾਇਆ।
ਥ੍ਰੈਟ ਕੀਤਾ ਸੀ।
ਤੁਸੀਂ ਆਪ ਦੇਖ ਸਕਦੇ ਹੋ ਕਿ ਇਹਨਾਂ ਨੂੰ ਕਹਿਣਾ ਚਾਹੀਦਾ ਸੀ ਨਾ ਕਿ ਆਪਾਂ ਤੁਹਾਨੂੰ ਬੇਟਾ ਸਮਝਾਉਂਦੇ ਹਾਂ, ਆਪਾਂ ਤੁਹਾਡੇ ਵੱਡੇ ਭਰਾਵਾਂ ਵਰਗੇ ਹਾਂ। ਇਹ ਵੀਡੀਓ 'ਚ ਜਾਣਬੁੱਝ ਕੇ ਕਹਿ ਰਹੇ ਆਪਾਂ ਤੁਹਾਡੇ ਵੱਡੇ ਭਰਾਵਾਂ ਵਾਲੇ ਮਤਲਬ ਕਿ ਦਿਖਾਵਾ ਕਰ ਰਹੇ ਆ ਕਿ ਆਪਾਂ ਤੁਹਾਡੇ ਵੱਡੇ, ਜੇ ਵੱਡੇ ਭਰਾਵਾਂ ਵਰਗੇ ਫਿਰ ਮੈਨੂੰ ਜਗ੍ਹਾ ਜਗ੍ਹਾ ਤੇ ਥਾਣਿਆਂ 'ਚ ਕਿਉਂ ਘੜੀਸਣਦੇ ਆ ਕਿ ਤੁਸੀਂ ਇੱਥੇ ਆਓ, ਤੁਸੀਂ ਇੱਥੇ ਆਓ, ਤੁਹਾਡੇ ਤੇ ਪਰਚਾ ਪਾ ਦੇਣਾ, ਤੁਹਾਡੇ ਤੇ ਇਹ ਕਰ ਦੇਣਾ।
ਪਰ ਅੱਜ ਹੁਣ ਜਿਸ ਤਰ੍ਹਾਂ ਦੇ ਨਾਲ ਕਮਲ ਕੌਰ ਭਾਬੀ ਦਾ ਮਰਡਰ ਹੋਇਆ, ਉਹ ਵੀ ਮੰਨਿਆ ਗਿਆ ਉਹਨਾਂ ਵੱਲੋਂ, ਤੇ ਅੱਜ ਹੁਣ ਸਿੱਧੇ ਤੌਰ ਤੇ ਜਿਹੜਾ ਹੈ ਤੁਹਾਨੂੰ ਥ੍ਰੈਟ ਕੀਤਾ ਗਿਆ ਔਰ ਇਹ ਵੀ ਕਿਹਾ ਗਿਆ ਕਿ ਪਾਰਕਿੰਗ ਬਹੁਤ ਨੇ ਅਜਿਹੀਆਂ, ਹੁਣ ਤਾਂ ਲਾਸ਼ ਲੱਭੀ, ਅੱਗੇ ਤੋਂ ਲਾਸ਼ ਵੀ ਨਹੀਂ ਲੱਭਣੀ।
ਹਾਂਜੀ, ਮੈਨੂੰ ਉਹੀ ਚੀਜ਼ ਦੀ ਹੈਰਾਨੀ ਹੋ ਰਹੀ ਹੈ ਕਿ ਇਹ ਥੋੜੇ ਕੁ ਦਿਨ ਬਾਅਦ ਕਿਉਂ ਸਟਾਰਟ ਹੋ ਜਾਂਦੇ, ਮੇਰੇ ਨਾਲ ਹੀ ਕਿਉਂ ਹੁੰਦਾ ਇਹਨਾਂ ਨੂੰ ਪਤਾ ਨਹੀਂ। ਇਹ ਜਾਂ ਤੇ ਫੇਮ ਚਾਹੁੰਦੇ ਆ ਜਾਂ ਤੇ ਪਤਾ ਨਹੀਂ ਕਿਉਂ ਇਹ ਕੰਟਰੋਵਰਸੀ ਇਹ ਆਪ ਚਲਾਉਂਦੇ ਆ। ਮੈਂ ਬੰਦ ਕਰਨਾ ਚਾਹੁੰਦੀ ਹਾਂ, ਮੈਂ ਇਹ ਚੀਜ਼ਾਂ 'ਚ ਪੈਣਾ ਨਹੀਂ ਚਾਹੁੰਦੀ। ਇਹ ਚਾਹੁੰਦੇ ਆ ਕਿ ਮੈਂ ਜਾਂ ਤੇ ਪ੍ਰਮੋਸ਼ਨਾਂ ਨਾ ਕਰਾਂ ਜਾਂ ਤੇ ਮੈਂ ਆਪਣਾ ਆਈਡੀ ਡਿਲੀਟ ਕਰਦਾ। ਇਹ ਪਤਾ ਨਹੀਂ ਕੀ ਕਿਉਂ ਮੇਰੇ ਮਗਰ ਪਏ ਹੋਏ ਆ।
ਕਮਲ ਕੌਰ ਭਾਬੀ ਦੇ ਜਿਹੜੀ ਕਤਲ ਦੀ ਖਬਰ ਤੋਂ ਬਾਅਦ ਤੁਹਾਨੂੰ ਲੱਗਿਆ ਸੀ ਵੀ ਸ਼ਾਇਦ ਤੁਹਾਡੇ ਵੱਲ ਵੀ ਧਮਕੀ ਆ ਸਕਦੀ ਹੈ?
ਮੈਨੂੰ ਇਹ ਨਹੀਂ ਲੱਗਾ ਸੀ, ਮੈਨੂੰ ਕੱਲ ਪਤਾ ਲੱਗਾ ਸੀ ਕਿ ਉਹਨਾਂ ਦੀ ਡੈਥ ਹੋ ਗਈ, ਉਹਨਾਂ ਦੀ ਲਾਸ਼ ਲੱਭੀ ਹੈ। ਪਰ ਮੈਂ ਉਹਨਾਂ ਨੂੰ ਜਾਣਦੀ ਸੀਗੀ, ਇੰਸਟਾ 'ਤੇ ਕਾਫੀ ਮਸ਼ਹੂਰ ਸੀਗੇ ਉਹ ਵੀ, ਤੇ ਪਤਾ ਮੈਨੂੰ ਉਹ ਇੰਨਾ ਪਤਾ ਸੀਗਾ ਕਿ ਉਹ ਵੀ ਮਤਲਬ ਉਹ ਥੋੜਾ ਕੰਟੈਂਟ ਅਲੱਗ ਬਣਾਉਂਦੇ ਹੁੰਦੇ ਸੀ, ਤੇ ਮੈਨੂੰ ਇਹ ਨਹੀਂ ਪਤਾ ਸੀ ਕਿ ਅੰਮ੍ਰਿਤਪਾਲ ਜੀ ਨੇ ਇਹਨਾਂ ਨੂੰ ਮਾਰਿਆ। ਇਹ ਵੀ ਕਰ ਸਕਦੇ ਨੇ, ਇਹ ਮਾਰਨ ਵਾਲਾ ਵੀ ਸੀਨ ਕਰ ਸਕਦੇ ਨੇ। ਪਰ ਇਹਨਾਂ ਨੇ ਜਿਸ ਹਿਸਾਬ ਨਾਲ ਮੈਨੂੰ ਧਮਕੀ ਦਿੱਤੀ ਨਾ, ਪਾਰਟ 1 ਪਾਰਟ 2 ਲਿਖ ਕੇ ਮੈਨੂੰ ਧਮਕੀ ਦਿੱਤੀ ਨਾ ਕਿ ਦੂਸਰਾ ਨੰਬਰ ਲੱਗਣਾ ਵਾ ਦੀਪਿਕਾ ਲੁਥਰਾ ਦਾ, ਦੀਪਿਕਾ ਜੀ ਦਾ। ਤੇ ਮੈਂ ਜਾਂ ਤੇ ਮੈਂ ਸਿੱਖ ਫੈਮਿਲੀ 'ਚ ਹੋਵਾਂ ਕੋਈ ਇਹੋ ਜਿਹੀ ਵੀਡੀਓ।
ਅੱਛਾ, ਹੁਣ ਤੁਸੀਂ ਤੁਹਾਨੂੰ ਥ੍ਰੈਟ ਆ ਗਈ ਹੈ, ਹੁਣ ਤੁਸੀਂ ਤੁਹਾਨੂੰ ਲੱਗ ਵੀ ਰਿਹਾ ਕਿ ਖਤਰਾ ਹੈ, ਹਨਾ? ਹੁਣ ਅੱਗੇ ਤੁਹਾਡਾ ਕੀ ਲਾਈਨ ਆਫ ਐਕਸ਼ਨ? ਤੁਸੀਂ ਇਨਸਿਕਿਉਰ ਤਾਂ ਫੀਲ ਕਰ ਰਹੇ ਹੋ, ਡਰ ਤੁਹਾਡੇ ਚਿਹਰੇ ਤੇ ਵੀ ਨਜ਼ਰ ਆ ਰਿਹਾ। ਹੁਣ ਅੱਗੇ ਤੁਸੀਂ ਕੀ ਪੁਲਿਸ ਨੂੰ ਕੰਪਲੇਂਟ ਕਰਨ ਜਾ ਰਹੇ ਹੋ, ਕੀ ਕਰਨ ਜਾ ਰਹੇ ਹੋ?
ਅਸੀਂ ਤਾਂ ਪੁਲਿਸ ਨੂੰ ਕੰਪਲੇਂਟ ਹੀ ਕਰ ਸਕਦੇ ਹਾਂ, ਪਤਾ ਨਹੀਂ ਅੱਗੋਂ ਉਹ ਮੰਨਦੇ ਆ ਕਿ ਨਹੀਂ ਮੰਨਦੇ, ਸਾਡੀ ਸੁਣਦੇ ਆ। ਪਹਿਲਾਂ ਤਾਂ ਜਦੋਂ ਇਹਨਾਂ ਨੇ ਸਾਨੂੰ ਧੋਖੇ ਨਾਲ ਬੁਲਾਇਆ, ਉਦੋਂ ਤੱਕ ਇਹਨੇ ਸਾਡੀ ਸੁਣੀ ਨਹੀਂ ਸੀ, ਐਵੇਂ ਹੀ ਸਮਝ ਕੇ ਸਾਨੂੰ ਭਜਾ ਦਿੰਦੇ ਸੀ।
ਉਦੋਂ ਅਸੀਂ ਪੁਲਿਸ ਕੋਲ ਗਏ ਸੀ,
ਅਸੀਂ ਗਏ ਸੀ ਕਚਹਿਰੀ ਦੇ ਵਿੱਚ, ਜਿਹੜੇ ਉਹ ਵੱਡੇ ਅਫਸਰ ਦਾ ਹੈਗਾ ਸੀ, ਮੈਨੂੰ ਉਹਨਾਂ ਦਾ ਨਾਮ ਨਹੀਂ ਚੇਤਾ, ਮੈਂ ਤੇ ਮੇਰੀ ਫੈਮਿਲੀ ਗਏ ਸੀਗੇ ਤੇ ਉਹਨਾਂ ਨੇ ਬਾਹਰੋਂ ਬਾਹਰ ਭਜਾ ਦਿੱਤਾ ਕਿ ਸਰ ਨਹੀਂ ਹੈਗੇ ਤੇ, ਪਰ ਸਰ ਅੰਦਰ ਹੀ ਗਏ। ਜਦੋਂ ਆਪਾਂ ਵੇਖਿਆ ਤਾਂ ਗੱਡੀ 'ਚ ਬਹਿ ਕੇ ਚਲੇ ਗਏ ਸੀ। ਪਰ ਆਪਾਂ ਹਰ ਜਗ੍ਹਾ ਤੇ ਆਪਣੀ ਪੱਖ ਰੱਖਣ ਨੂੰ ਗਏ ਕਿ ਚਲੋ ਮੇਰਾ ਬਚਾਅ ਹੋ ਜਾਏਗਾ, ਜੇ ਮੇਰੇ ਕੋਲ ਗਲਤੀ ਹੋਈ ਹੈ ਮੈਂ ਮਾਫੀ ਮੰਗ ਲਈ ਹੈ। ਜੇ ਹਰ ਕਿਸੇ ਬੰਦੇ ਨੂੰ ਪਿਆਰ ਨਾਲ ਸਮਝਾਉਣਾ ਚਾਹੀਦਾ ਵਾ। ਮੈਂ ਸਿੱਖ ਫੈਮਿਲੀ 'ਚ ਹੈ ਹੀ ਨਹੀਂ ਹੈ, ਮੈਂ ਹੈ ਹੀ ਹਿੰਦੂ ਫੈਮਿਲੀ 'ਚ। ਮੈਂ ਪਹਿਲੀ ਗੱਲ ਤੇ ਇਹਨਾਂ ਨੂੰ ਮੈਨੂੰ ਟਾਰਗੇਟ ਨਹੀਂ ਕਰਨਾ ਚਾਹੀਦਾ। ਮੈਂ ਹਰ ਜਗ੍ਹਾ ਤੇ ਇਹਨਾਂ ਨੇ
ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਡਬਲ ਮੀਨਿੰਗ ਕੰਟੈਂਟ ਅਪਲੋਡ ਕਰਨਾ ਠੀਕ ਹੈ, ਵਾਜਬ ਹੈ?
ਪਰ ਪਹਿਲਾਂ ਕੀਤਾ,
ਤੁਹਾਡੇ ਤੁਸੀਂ ਪਰਿਵਾਰ 'ਚ ਬਹਿ ਕੇ ਉਹ ਤੁਹਾਡਾ ਪਰਿਵਾਰ ਸੁਣ ਸਕਦਾ ਹੈ?
ਪਹਿਲਾਂ ਮੈਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਹੁੰਦਾ ਸੀ। ਪਹਿਲਾਂ ਮੈਂ ਕਿਸੇ ਦੇ ਕਹਿਣੇ ਤੇ ਕਿ ਤੇਰੇ ਨਾਲ ਵਿਊ ਆਣਗੇ, ਇੱਦਾਂ ਇੱਦਾਂ ਬੋਲ, ਇੱਦਾਂ ਕਰ, ਮੈਂ ਕਿਸੇ ਦੇ ਕਹਿਣ ਤੇ ਵੀਡੀਓ ਬਣਾਤੀ ਸੀ। ਪਰ ਮੈਨੂੰ ਇਹ ਨਹੀਂ ਪਤਾ ਸੀਗਾ ਕਿ ਇਹ ਚੀਜ਼ ਮੇਰੇ ਉੱਤੇ ਭਾਰੀ ਪੈ ਜਾਣੀ। ਮੈਂ ਪਰ ਉਹ ਚੀਜ਼ ਦੀ ਮਾਫੀ ਹਾਲੇ ਵੀ ਮੰਗਣ ਦੀ ਆ ਜੋ ਮੈਂ ਡਿਲੀਟ ਵੀ ਕਰਤਾ, ਮੇਰੀ ਆਈਡੀ ਤੇ ਹੈ ਵੀ ਨਹੀਂ। ਹੁਣ ਲੋਕੀ ਆਪਣੀ ਪੇਜਾਂ ਤੇ ਪਾਈ ਜਾਣਗੇ, ਉਹ ਵੀਡੀਓ ਨੂੰ ਡਾਊਨਲੋਡ ਕਰਕੇ ਰੱਖਿਆ ਹੋਇਆ ਉਹਨਾਂ ਨੇ ਤੇ ਆਪਣੇ ਪੇਜਾਂ ਤੇ ਪੋਸਟ ਕਰੀ ਜਾਣਗੇ, ਐਡਿਟ ਕਰ ਕਰਕੇ ਕਰੀ ਜਾਣਗੇ। ਇਹ 'ਚ ਮੇਰਾ ਤਾਂ ਕੋਈ ਕਸੂਰ ਨਹੀਂ ਨਾ ਹੈਗਾ, ਮੈਂ ਉਹਨਾਂ ਨੂੰ ਫੜਨ ਨਾ ਜਾ ਕੇ।
ਹੁਣ ਜੇ ਇਹਨਾਂ ਹਾਲਾਤਾਂ 'ਚ ਤੁਹਾਡੇ ਤੇ ਕੋਈ ਹਮਲਾ ਹੁੰਦਾ ਹੈ, ਕੋਈ ਨੁਕਸਾਨ ਹੁੰਦਾ, ਤੇ ਕੌਣ ਜ਼ਿੰਮੇਵਾਰ?
ਇਹ ਜੇ ਮੇਰੇ ਤੇ ਕੋਈ ਵਾਰਦਾਤ ਹੁੰਦੀ ਹੈ, ਸਾਰਾ ਕੁਝ ਹੁੰਦਾ ਹੈ, ਸਾਰੀ ਸਰਕਾਰ ਹੀ ਜ਼ਿੰਮੇਵਾਰ ਹੋਏਗੀ, ਕਿਉਂਕਿ ਸਰਕਾਰ ਹੀ ਬਚਾਉਣ ਵਾਲੀ ਹੈਗੀ ਹੈ। ਮੈਂ ਇਹਦੇ 'ਚ ਬਸ ਮੈਂ ਬੇਨਤੀ ਕਰ ਸਕਦੀ ਹਾਂ।
ਪਰਿਵਾਰ 'ਚ ਵੀ ਚਿੰਤਾ ਹੋਣੀ ਹੈ ਹੁਣ,
ਸਾਰੇ ਜਾਣੇ ਕਹਿ ਰਹੇ ਨੇ ਕਿ ਬੇਟਾ ਹੁਣ ਤੁਸੀਂ ਸਿਕਿਉਰਿਟੀ ਹੈਗੀ ਹੈ, ਰੱਖੋ, ਹੁਣ ਤੁਸੀਂ ਆਪਣੇ ਘਰ ਹੀ ਰਹੋ। ਸਾਰੇ ਜਾਣੇ ਡਰ ਦਾ ਮਾਹੌਲ ਪੂਰਾ।
ਪਰਿਵਾਰ 'ਚ ਵੀ ਚਿੰਤਾ ਹੋਣੀ। ਮੈਂ ਕਿਹਾ
ਹਾਂਜੀ, ਜਿਸ ਹਿਸਾਬ ਨਾਲ ਉਹਨਾਂ ਦੇ ਮੌਤ ਦੀ ਖਬਰ ਸੁਣੀ ਹੈ ਨਾ, ਉਸ ਹਿਸਾਬ ਨਾਲ ਸਾਰੇ ਜਾਣੇ ਡਰ ਗਏ ਹੋਏ ਆ, ਸਾਰੇ ਜਾਣੇ ਬਹੁਤ ਜ਼ਿਆਦਾ।
ਤੁਸੀਂ ਕੀ ਮਹਿਸੂਸ ਕਰਦੇ ਹੋ?
ਮੈਨੂੰ ਤਾਂ ਬਸ ਮੇਰੇ ਆਪਣੇ ਫਾਦਰ ਸਾਹਿਬ ਦੀ ਹੋ ਗਈ ਹੈ ਟੈਨਸ਼ਨ ਕਿ ਕਿਉਂ ਮੇਰੇ ਨਾਲ ਇੱਦਾਂ ਹੋ ਰਿਹਾ। ਜੇ ਮੈਂ ਉਹਨਾਂ ਦੇ ਕਹਿਣ ਤੇ, ਆਪਣੀ ਫੈਮਿਲੀ ਦੇ ਕਹਿਣ ਤੇ ਰਿਅਲਾਈਜ਼ ਵੀ ਕਰ ਲਿਆ, ਸੋਰੀ ਵੀ ਮੰਗ ਲਈ, ਸਾਰਾ ਕੁਝ ਕਰ ਲਿਆ, ਪਰ ਮੈਨੂੰ ਹੁਣ ਇੱਦਾਂ ਧਮਕੀ ਕਿਉਂ ਮਿਲੀ?
ਸਿੱਧੇ ਤੌਰ ਤੇ ਨਾਂ ਲਿਆ ਗਿਆ ਔਰ ਧਮਕੀ ਵੀ ਇਹ ਦਿੱਤੀ ਗਈ ਕਿ ਇੱਕ ਇਹ ਤਾਂ ਲਾਸ਼ ਲੱਭ ਗਈ, ਅਗਲੀ ਲਾਸ਼ ਵੀ ਲੱਭ
ਅਗਲੀ ਲਾਸ਼ ਵੀ ਨਹੀਂ ਲੱਭਣੀ। ਇਹਨਾਂ ਨੇ ਇੱਦਾਂ ਕਿਹਾ, ਕਹਿੰਦੇ ਇਹ ਨਾ ਸੋਚੀ ਕਿ ਇੱਕ ਪਾਰਕਿੰਗ ਹੈਗੀ ਆ, ਹੁਣ ਹਰ ਜਗ੍ਹਾ ਪਾਰਕਿੰਗ ਹੈਗੀਆਂ ਨੇ। ਪਰ ਇੱਦਾਂ ਕਿਉਂ ਕਿਹਾ ਗਿਆ, ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਹਰ ਥੋੜੇ ਟਾਈਮ ਬਾਅਦ ਮੈਨੂੰ ਹੀ ਕਿਉਂ ਇਹ ਮੈਨੂੰ ਫਸਾ ਦਿੰਦੇ ਆ।
ਇਹਨਾਂ ਹਾਲਾਤਾਂ 'ਚ ਤੁਸੀਂ ਪ੍ਰਮੋਸ਼ਨ ਦੇ ਕੰਮ 'ਚ ਫਿਰ ਆਪਣੇ ਆਪ ਨੂੰ
ਨਹੀਂ ਕਰ ਪਾਵਾਂਗੇ। ਇਹ ਕਹਿੰਦੇ ਕਿ ਤੁਸੀਂ ਅੰਮ੍ਰਿਤਸਰ ਤੋਂ ਨਿਕਲ ਜਾਓ, ਅੰਮ੍ਰਿਤਸਰ ਸਾਡਾ ਹੈਗਾ। ਬਸ ਆਪਾਂ ਅੰਮ੍ਰਿਤਸਰ ਤੋਂ ਸ਼ੁਰੂ ਤੋਂ ਰਹਿਣ ਵਾਲੇ, ਜੇ ਸਾਡੇ ਕੋਲ ਕਿਸੇ ਬੰਦੇ ਕੋਲ ਇੱਕ ਵਾਰੀ ਗਲਤੀ ਹੁੰਦੀ, ਉਹਨੂੰ ਵੀ ਮੌਕਾ ਮਿਲਦਾ, ਦੂਜੀ ਵਾਰੀ ਮਿਲਦੀ, ਉਹਨੂੰ ਵੀ ਮੌਕਾ ਮਿਲਦਾ। ਪਰ ਮੈਂ ਤੇ ਇੱਕ ਵਾਰੀ ਗਲਤੀ ਕਰਕੇ ਮੈਨੂੰ ਤਾਂ ਮੌਕਾ
ਮਹੀਨੇ ਤੋਂ ਤੁਸੀਂ ਕੋਈ ਕੰਟੈਂਟ ਨਹੀਂ ਅਪਲੋਡ ਕੀਤਾ?
ਮੈਂ ਕੰਟੈਂਟ ਅਪਲੋਡ ਕੀਤਾ ਜੋ ਕਿ ਫੈਮਿਲੀ ਨੂੰ ਪਸੰਦ ਆਂਦਾ ਹੈ, ਜੋ ਕਿ ਲੋਕੀ ਨਹੀਂ, ਆਪਾਂ ਕੁਝ ਫਨੀ ਟਾਈਪ ਕਰਦੇ ਆ।
ਡਬਲ ਮੀਨਿੰਗ, ਅਸ਼ਲੀਲ ਕੰਟੈਂਟ?
ਹੁਣ ਤੁਸੀਂ ਮੇਰੇ ਆਈਡੀ ਤੇ ਦੇਖ ਸਕਦੇ ਹੋ ਜਾ ਕੇ, ਜੋ ਕਿ ਤੋੜਨ ਭੰਨਣ ਵਾਲਾ ਫਨੀ ਟਾਈਪ। ਹਾਂਜੀ, ਮੇਰੀ ਆਈਡੀ ਹੈਗੀ ਹੈ ਲੁਥਰਾ 4746, ਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਉੱਥੇ ਕਿ ਮੈਂ ਕੋਈ ਉਹੋ ਜਿਹਾ
ਕਿੰਨੀ ਦੇਰ ਤੋਂ ਤੁਸੀਂ ਯੰਗ ਹੋ ਸੀ, ਕਿੰਨੇ ਸਾਲ ਤੋਂ ਇਹ ਕੰਮ ਕਰ ਰਹੇ ਸੀ?
ਮੈਨੂੰ 5 ਸਾਲ ਹੋ ਗਏ ਹੈ, ਮਤਲਬ ਕਿ ਆਈਡੀ ਤੇ ਵੀਡੀਓ ਵਗੈਰਾ ਪਾਉਂਦੇ। ਪਹਿਲਾਂ ਮੈਨੂੰ ਇਹ ਚੀਜ਼ਾਂ ਬਾਰੇ ਨਹੀਂ ਪਤਾ ਹੁੰਦਾ ਸੀਗਾ ਕਿ ਪ੍ਰਮੋਸ਼ਨਾਂ ਵੀ ਕਰੀਦੀਆਂ। ਪਹਿਲਾਂ ਮੈਂ ਕੰਮ ਕਰਦੀ ਸੀ ਦੁਕਾਨਾਂ ਤੇ। ਪਹਿਲਾਂ ਮੈਂ ਸੋਸ਼ਲ ਮੀਡੀਆ ਤੇ ਕੰਮ ਨਹੀਂ ਕਰਦੀ ਸੀ। ਸੋਸ਼ਲ ਮੀਡੀਆ ਤੇ ਨਾਰਮਲ ਵੀਡੀਓ ਪਾਉਂਦੀ ਸੀ ਆਪਣੀ ਬਣਾ ਕੇ, ਫੇਸ ਦੀ ਬਣਾਤੀ, ਮਤਲਬ Song ਤੇ ਬਣਾਤੀ, ਆਹ ਚੀਜ਼ਾਂ ਪਾਉਂਦੀ ਹੁੰਦੀ ਸੀ, ਪਰ ਮੈਨੂੰ ਨਹੀਂ ਪਤਾ ਸੀ।
ਰੋਟੀ ਰੋਜੀ ਦੇ ਜ਼ਰੀਏ ਆਏ।
ਹਾਂਜੀ, ਪਰ ਮੈਨੂੰ ਕਿਸੇ ਨੇ ਸਮਝਾਇਆ ਸੀ ਕਿ ਤੁਸੀਂ ਪ੍ਰਮੋਸ਼ਨਾਂ ਕਰੋ, ਪਰ ਮੈਂ ਵੀ ਕਿਸੇ ਦੇ ਕਹਿਣੇ ਤੇ ਆ ਗਈ ਸੀ।
ਮੰਗ ਕੀ ਤੁਹਾਡੀ ਸਰਕਾਰ ਤੋਂ, ਕੀ ਮੰਗ ਹੈ, ਜਾਂ ਸਾਡੇ ਮਾਧਿਅਮ ਰਾਹੀਂ ਪੀਟੀਸੀ ਨਿਊਜ਼ ਦੇ ਜ਼ਰੀਏ ਅੰਮ੍ਰਿਤਪਾਲ ਮਹਿਰੋਂ ਨੂੰ ਕੋਈ ਅਪੀਲ, ਕੋਈ ਮੈਸੇਜ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਕੁਝ ਨਹੀਂ ਕਹਿਣਾ ਚਾਹਾਂਗੀ, ਕਿਉਂਕਿ ਉਹਨਾਂ ਨੂੰ ਕੋਈ ਚੀਜ਼ ਦਾ ਨਹੀਂ ਪਤਾ ਹੈਗਾ। ਮੈਂ ਬਸ ਸਰਕਾਰ ਨੂੰ ਕਹਿਣਾ ਚਾਹਾਂਗੀ ਕਿ ਬੇਨਤੀ ਹੈਗੀ ਆ, ਆਹ ਚੀਜ਼ ਨੂੰ ਕਬੂਲ ਕੀਤਾ ਜਾਵੇ ਪਲੀਜ਼। ਅਗਲੇ ਨੂੰ ਵੀ ਸਮਝਾ ਸਕਦੇ ਸੀ ਪਿਆਰ ਨਾਲ। ਜੇ ਉਹ ਗੰਦੀਆਂ ਵੀਡੀਓ ਬਣਾਉਂਦੀ ਸੀ, ਉਹਨੂੰ ਉਹ ਤੇ ਕੋਈ ਹੋਰ ਕੁਝ ਕਹਿ ਦਿੰਦੇ, ਉਹਨੂੰ ਹੋਰ ਕੋਈ ਆਪਸ਼ਨ ਦੇ ਦਿੰਦੇ, ਕੋਈ ਕੇਸ ਪਾ ਦਿੰਦੇ, ਕੁਝ ਕਰ ਦਿੰਦੇ, ਪਰ ਮਾਰਨਾ ਜਰੀਆ ਨਹੀਂ ਹੁੰਦਾ ਹਰ ਕਿਸੇ ਦਾ।
ਮਾਰਨਾ ਇੱਕੋ ਇੱਕ ਹੱਲ ਨਹੀਂ ਸੀਗਾ।
ਨਹੀਂ, ਮਾਰਨਾ ਨਹੀਂ ਹੁੰਦਾ, ਪਰ ਇਹਨਾਂ ਨੇ ਮੈਨੂੰ ਵੀ ਹੁਣ ਧਮਕੀ ਦਿੱਤੀ ਕਿ ਹੁਣ ਇਹਦਾ ਸੌਦਾ ਲਾਣਾ ਵਾ। ਹਾਂ, ਪਰ ਇਹ ਚੀਜ਼ ਨੂੰ ਨਹੀਂ ਇਹਨਾਂ ਨੂੰ ਕਰਨਾ ਚਾਹੀਦਾ। ਹੁਣ ਹਰ ਕੋਈ ਕਮੈਂਟ ਦੇ ਵਿੱਚ ਕਹਿ ਰਿਹਾ, ਦੂਜਾ ਨੰਬਰ ਹੁਣ ਤੇਰਾ ਵਾ, ਦੂਜਾ ਨੰਬਰ ਹੁਣ ਤੇਰਾ ਆ ਜਾਣਾ। ਇਹ ਫੇਕ ਕਮੈਂਟ ਬਣਾ ਬਣਾ ਆਈਡੀ।
ਕਮਿਸ਼ਨਰ ਕੋਲ ਤੁਸੀਂ ਜਾ ਰਹੇ ਹੋ, ਕੀ ਮੰਗ ਕਰਨ ਜਾ ਰਹੇ ਹੋ?
ਕਿ ਆਹੀ ਸਿਕਿਉਰਿਟੀ ਚਾਹੀਦੀ ਹੈ ਕਿ ਕੱਲ ਨੂੰ ਕੁਝ
ਹਾਂਜੀ, ਇਹ ਜੋ ਦੀਪਕ ਲੁਥਰਾ ਬਾਈ, ਜਿਹਦਾ ਕਹਿਣਾ ਕੀ ਹੈ ਵੀ ਮੈਨੂੰ ਅੰਮ੍ਰਿਤਪਾਲ ਵੱਲੋਂ ਡਰ ਆ, ਮੈਨੂੰ ਧਮਕੀ ਆਉਂਦੀ ਹੈ ਜਿਹੜੀ, ਤੇ ਜਿਹਦੇ ਵਿੱਚ ਕਿ ਮੈਂ ਇਹਦੇ ਕਹਿਣ ਤੇ ਆਪਣਾ ਕੰਟੈਕਟ ਵੀ ਬਦਲ ਦਿੱਤਾ, ਜਿਹਦੇ ਵਿੱਚ ਕਿ ਵੀਡੀਓ ਵੀ ਡਿਲੀਟ ਕਰ ਦਿੱਤੀਆਂ, ਪਰ ਮੈਨੂੰ ਫਿਰ ਵੀ ਧਮਕੀ ਆਉਂਦੀ ਹੈ ਤੇ ਮੇਰੀ ਜਾਨ ਨੂੰ ਖਤਰਾ, ਮੈਨੂੰ ਚਾਹੇ ਤਾਂ ਸਿਕਿਉਰਿਟੀ ਦਿੱਤੀ ਜਾਵੇ। ਕਿਉਂਕਿ ਜਿਹੜੀ ਕਿ ਇਹਦੀ ਜੋ ਕਮਲ ਕੌਰ ਤੋਂ ਬਾਅਦ ਇਹ ਕੁੜੀ ਜਿਹੜੀ ਪੂਰੀ ਤਰ੍ਹਾਂ ਡਰੀ ਪਈ ਆ। ਪਹਿਲਾ ਨੰਬਰ ਇਹ ਪਹਿਲਾਂ ਗਲਤ ਕੰਮ ਕਰ ਲੈਂਦੇ ਆ, ਬਾਅਦ ਦੇ ਵਿੱਚ ਪਛਤਾਉਂਦੇ ਆ, ਕਿਉਂਕਿ ਜਿਹੜਾ ਉਹਨੇ ਇੱਕ ਨੂੰ ਨਹੀਂ ਕੀਤਾ, ਸਾਰੇ ਯੂਟਿਊਬਰ ਨੂੰ ਕਿਹਾ ਸਾਹਮਣੇ ਆ ਕੇ ਵੀ ਜੋ ਵੀ ਇਹ ਹਰਕਤ ਕਰੂ, ਪੰਜਾਬ ਦੇ ਵਿੱਚ ਗਲਤ ਮੈਸੇਜ ਪਾਉਣਗੇ ਤਾਂ ਉਹਨਾਂ ਦਾ ਸਾਰਿਆਂ ਦਾ ਅੰਜਾਮ ਇੱਕ ਹੋ, ਸਾਰਿਆਂ ਦਾ ਇੱਕੋ ਬਰਾਬਰ ਹੀ ਹੋਣਾ। ਇੱਕ ਨੂੰ ਸਮਝਾਇਆ, ਨਹੀਂ ਸਮਝੀ, ਬਾਅਦ ਦੇ ਵਿੱਚ ਉਹਨੂੰ ਅੰਜਾਮ ਤੇ ਪਹੁੰਚਾਇਆ। ਤੇ ਪਰ ਹੁਣ ਇਹ ਕੁੜੀ ਦਾ ਕਹਿਣਾ ਇਹ ਆ ਵੀ ਮੈਨੂੰ ਉਹਦੇ ਤੋਂ ਡਰ ਆ, ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਮੇਰੀ ਸਰਕਾਰ ਨੂੰ ਇਹੀ ਹੈ ਵੀ ਜੇ ਮੇਰੀ ਜਾਨ ਨੂੰ ਖਤਰਾ ਤਾਂ ਜੋ ਉਹਨਾਂ ਤੇ ਲੱਗੂ ਸਾਰਾ ਅੰਜਾਮ। ਕਹਿਣ ਦਾ ਮਤਲਬ ਇਹ ਹੈ ਇਹਦਾ ਤਾਂ। ਪਰ ਬਈ ਅੱਜ ਦੇ ਵਿਚਾਰ ਤੁਹਾਡੇ ਸਾਂਝੇ ਜ਼ਰੂਰ ਕਰਨੇ ਸੀ, ਵੀਡੀਓ ਤੁਸੀਂ ਸੁਣੀ ਲਈ। ਜਦੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਕੱਲ ਨਵੇਂ ਟੌਪਿਕ ਤੇ, ਧੰਨਵਾਦ।